ਸਤਿ ਸ੍ਰੀ ਅਕਾਲ ਪੰਜਾਬੀਓ, RAJA BAL VLOGS ਤੇ ਤੁਹਾਡਾ ਸਵਾਗਤ ਹੈ ਜੀ। ਕੀ ਹਾਲ ਚਾਲ ਜੇ? ਠੀਕ ਠਾਕ ਜੇ ਸਭ? ਚੜ੍ਹਦੀ ਕਲਾ ਆ ਸਾਰਿਆਂ ਦੀ। ਤੇ ਹਾਂਜੀ, ਰੋਜ਼ ਦੀ ਤਰ੍ਹਾਂ ਇਦਾਂ ਹੀ ਕੋਈ ਆਪਣੇ ਕੋਲ ਖਾਸ ਤੇ ਕੁਝ ਹੁੰਦਾ ਨਹੀਂ, ਜੋ ਕੁਝ ਕਰੀਦਾ ਤੁਹਾਨੂੰ ਵਿਖਾਉਂਦੇ ਰਹੀਦਾ ਵਾ। ਤੇ ਹਾਂਜੀ, ਪਿਆਰ ਬਹੁਤ ਜ਼ਿਆਦਾ ਮਿਲਦਾ ਪਿਆ ਤੁਹਾਡਾ ਵਲੋਗਾਂ ਤੋਂ, ਤੇ ਭਰਾ ਮੇਰੇ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਜਾਂ ਵੀ ਕਿਉਂਕਿ ਪਿਆਰ ਮਿਲੂਗਾ ਤੁਹਾਡਾ, ਗਾਂਹ ਵਲੋਗ ਫੇਰ ਬਣਾਉਣ ਨੂੰ ਜੀ ਕਰਦਾ ਬੰਦੇ ਦਾ। ਜਦੋਂ ਕੋਈ ਰਿਸਪੌਂਸ ਨਾ ਹੋਵੇ ਫਿਰ ਦਿਲ ਵੀ ਨਹੀਂ ਕਰਦਾ। ਤੇ ਜਿੱਦਾਂ ਲਾਈਕ ਕਰਦੇ ਹੋ ਤੇ ਜਿੱਦਾਂ ਵਿਊ ਮਿਲਦੇ ਬਾਬਾ ਜੀ ਦੀ ਕਿਰਪਾ ਦੇ ਨਾਲ, ਤੇ ਕਮੈਂਟ ਵੀ ਭਰਾ ਮੇਰੇ ਕਰਿਆ ਕਰੋ, ਕੋਈ ਸਕ੍ਰਿਪਟ ਦੱਸ ਦਿਆ ਕਰੋ ਵੀ ਕਿੱਦਾਂ ਬਣਾਈਏ, ਕੋਈ ਹਿਸਾਬ ਕਿਤਾਬ ਦੱਸ ਦਿਆ ਕਰੋ ਆਪੇ ਹੀ। ਠੀਕ ਹੈ ਜੀ, ਵਲੋਗ ਦੇ ਨਾਲ ਜੁੜੇ ਰਹੋ, ਜੋ ਕੋਈ ਕਰਦੇ ਆ ਤੁਹਾਡੇ ਸਾਹਮਣੇ ਆ, ਵਲੋਗ ਨਾਲ ਜੁੜੇ ਰਹੋ। ਹਾਂਜੀ, ਪਲਾਨ ਦੀ ਗੱਲ ਕਰਨ ਦੇ ਤੇ ਪਲਾਨ ਆਪਣਾ ਬਣ ਹੀ ਗਿਆ ਵਾ। ਮਾਫ ਕਰੋ ਵੀਰ ਨੇ ਸਿਰ ਨਹੀਂ ਢੱਕਿਆ। ਆਪਾਂ ਡੇ ਆ ਜੀ ਬਾਬਾ ਬਕਾਲਾ ਸਾਹਿਬ, ਬਾਬਾ ਪਾਲਾ ਸਿੰਘ ਜੀ ਦੀ ਬਰਸੀ ਦੀ ਉਗਰਾਹੀ ਕਰਦੇ ਪਏ ਆ। ਪਿੰਡ ਜੋਧੇ ਦੇ ਬਾਲਸਰਾਂ ਵਾਲੇ ਵੀਰਾਂ ਵੱਲੋਂ ਠੰਡੇ ਇਹਨਾਂ ਦਾ ਲੰਗਰ ਜਿਹੜਾ, ਠੰਡਿਆਂ ਦਾ ਲੰਗਰ ਜਿਹੜਾ ਲਾਇਆ ਜਾਂਦਾ ਆ, ਤੇ ਠੰਡੇ ਠੰਡੇ ਲੰਗਰ ਵਰਤਾਏ ਜਾਂਦੇ। ਤੇ ਹਰ ਇੱਕ ਛੋਟੀ ਜਿਹੀ ਸਲਾਹ ਨਾਲੇ ਵੀ ਬਣਦੀ ਪਈ ਆ, ਨਾਲ ਨਿਊਟਰੀ ਤੇ ਨਾਲ ਬ੍ਰੈਡ ਚੱਲਣਗੇ। ਤੇ ਸਾਰੇ ਵੀਰ ਭਰਾ ਡਏ ਆ ਜੀ ਨਾਲ ਮਿਹਨਤ ਕਰਨ, ਉਗਰਾਹੀ ਡਏ ਆ ਪਿੰਡੋਂ ਕਰਨ, ਕਿਉਂਕਿ ਵੀਰ ਭਰਾ ਸਾਰੇ ਉਗਰਾਹੀ ਕਰਾਂਗੇ ਇੱਕ ਜੰਮ ਇਕੱਠੇ ਹੋ ਗਏ ਤੇ ਫੇਰ ਹੀ ਗੱਲ ਬਣਨੀ ਆ। ਹਾਂਜੀ, ਤੇ ਇਹਦੇ ਵਿੱਚ ਸਾਰੇ ਹੀ ਪਿੰਡਾਂ ਦੇ ਜਿਹੜੇ ਨੌਜਵਾਨ ਆ ਨਾ, ਵੱਖ-ਵੱਖ ਤਰ੍ਹਾਂ ਦੇ ਲੰਗਰ ਲਾਉਂਦੇ ਆ ਜੀ। ਆਹ ਵੀ ਵੀਰ ਭਰਾ ਜਿਹੜੇ ਪਿੱਛੇ ਆਉਂਦੇ ਵੀ ਆਪਣੇ ਨਾਲ ਹੀ ਆ, ਤੇ ਆਹ ਵੀ ਵੀਰ ਭਰਾ ਉਗਰਾਹੀ ਡੇ ਆ ਕਰਨ ਆਪਣੇ ਨਾਲ ਹੀ ਆ। ਤੇ ਅੱਧੇ ਗਾੜੀ ਜਾਣ ਡੇ ਆ, ਪ੍ਰਧਾਨ ਸਾਹਿਬ ਨਹੀਂ ਗਾੜੀ ਜਾਣ ਡੇ, ਮੈਂ ਤਾਂ ਥੋੜਾ ਮੜਿਆ ਮੋਟਰਸਾਈਕਲ ਤੇਜ਼ ਕੀਤਾ। ਪ੍ਰਧਾਨ ਸਾਹਿਬ ਹੈਲੋ ਕਰ ਦਿਓ, ਹੈਲੋ ਕਰ ਦਿਓ। ਹੈਲੋ। ਡਏ ਆ ਜੀ ਆਪਾਂ ਉਗਰਾਹੀ ਕਰਨ, ਤੇ ਸਾਰੇ ਆਪਣੇ ਨਾਲ ਜੁੜੇ ਵੀਰ, ਅੱਧੇ ਉਹ ਮੋਟਰਸਾਈਕਲ ਤੇ ਗਾੜੀ। ਪਹਿਲਾਂ ਆਪਾਂ ਕੁਰਿਆ ਜੋ ਇਕੱਠੇ ਹੋਏ ਆ, ਬਾਅਦ 'ਚ ਪਿੰਡ ਉਗਰਾਹੀ ਕਰਾਂਗੇ। ਆ ਵੀਰ ਉਹਨਾਂ ਨੇ ਗਾੜੀ ਸਟੇ ਲਿਆ ਆ। ਆ ਵੀਰ ਸੁਖਮਨ ਤੇ ਅੰਬਾ ਡੇ ਆ, ਹੈਲੋ ਕਰ ਦੋ।
ਹਾਏ।
ਆਏ ਆ ਡੇ ਵੀਰ ਨੀ ਉਗਰਾਹੀ ਕਰਨ, ਤੇ ਵਲੋਗ ਨਾਲ ਜੁੜੇ ਰਹੋ। ਤੁਹਾਨੂੰ ਦੱਸਿਆ ਪਲਾਨ ਕੋਈ ਹੁੰਦਾ ਨਹੀਂ, ਪਲਾਨ ਬਣ ਹੀ ਜਾਂਦਾ। ਠੀਕ ਹੈ ਕਰਨ, ਜੁੜੇ ਰਹੋ ਵਲੋਗ ਨਾਲ, ਸਾਰੇ ਆਪਣੇ ਸੇਵਾਦਾਰ ਭਰਾ ਨਾਲ ਹੀ ਆਉਣ ਡੇ। ਠੀਕ ਹੈ, ਆ ਸਾਰੇ ਸੇਵਾਦਾਰ ਵੀਰ ਹੀ ਆ ਜੀ ਸਾਡੇ ਨਾਲ, ਕਿਉਂਕਿ ਦਿਨ ਰਾਤ ਸੇਵਾ ਕਰਾਂਗੇ ਤੇ ਤਾਂ ਹੀ ਵਾਹਿਗੁਰੂ ਨੇ ਮੰਜ਼ਿਲ ਤੇ ਪਹੁੰਚਾਉਣਾ ਆ। ਸਾਡਾ ਵੀਰ ਇੱਕ ਘੁੰਗਰੀ ਮਿੱਸਿਆ, ਉਹ ਗਿਆ ਆ ਜੀ ਅੰਮ੍ਰਿਤਸਰ, ਤੇ ਆਪਣੇ ਨਾਲ ਹੀ ਪਰ ਉਹ ਵੀ ਲੰਗਰਾਂ ਦੇ ਸੇਵਾ ਕਰੇਗਾ। ਹਾਂਜੀ, ਜੁੜੇ ਰਹੋ ਵਲੋਗ ਦੇ ਨਾਲ। ਹੁਣ ਚੱਲੇ ਆਪਾਂ ਇੱਧਰਲੇ ਘਰਾਂ ਦੇ ਵਿੱਚ।
ਅਸੀਂ ਵੀ ਚੱਲੇ।
ਨਹੀਂ ਨਹੀਂ, ਆਪਾਂ ਨਹੀਂ ਜਾਂਦੇ ਏਡੀ ਛੇਤੀ। ਵਲੋਗ ਨਾਲ ਜੁੜੇ ਰਹੋ ਜੀ। ਪਿੱਛੇ ਵੀ ਆਉਣ ਡਈ ਆ ਫੌਜ ਚੜ੍ਹ ਆਈ ਆ। ਆ ਵੀਰ ਉਹਨਾਂ ਨੇ ਨਾਲ ਕਾਪੀ ਲਾਈ ਆ, ਸਾਰਾ ਲਿਖਦੇ ਆ ਵੀ ਕਿੰਨੇ ਕਿੰਨੀ ਉਗਰਾਹੀ ਦਿੱਤੀ, ਕਿਉਂਕਿ ਹਿਸਾਬ ਕਿਤਾਬ ਰੱਖਣਾ ਪੈਂਦਾ ਸਾਰਾ। ਕੋਈ ਬੰਦਾ ਕਵੇ ਉਹਨੂੰ ਹਿਸਾਬ ਕਿਤਾਬ ਉਸੇ ਵੇਲੇ ਵਿਖਾਇਆ ਜਾਂਦਾ ਆ। ਪਹਿਲੀ ਗੱਲ ਕੋਈ ਹਿਸਾਬ ਮੰਗਦਾ ਹੀ ਨਹੀਂ ਹੈਗਾ, ਬੰਦੇ ਇਮਾਨਦਾਰੀ ਆ ਸਾਰੇ, ਪਰ ਫਿਰ ਵੀ ਕਾਪੀ ਤੇ ਲਿਖਣਾ ਪੈਂਦਾ ਆ। ਹਾਂਜੀ, ਵਲੋਗ ਦੇ ਨਾਲ ਜੁੜੇ ਰਹੋ, ਸਾਰੇ ਹੀ ਬਹੁਤ ਸੇਵਾ ਕਰਨ ਡੇ ਆ।
ਚੱਲ ਜਾਣਦੇ ਇਹਨਾਂ ਨੇ ਆਣਾ ਆ। ਜਾਣਦੇ ਆਂਦੇ ਘਰੋਂ ਘਰੇ ਬੰਦੇ ਆਪਣੇ ਥੋੜੇ ਜ਼ਿਆਦੇ ਆ, ਅੱਧੇ ਬੰਦੇ ਪਹਿਲਾਂ ਘਰੇ ਪਹੁੰਚੇ ਆ ਉੱਧਰ। ਉਹਨਾਂ ਨੇ ਜਾ ਕੇ ਹੋਕਾ ਕਾ ਦੇਤਾ ਆ ਵੀ ਇਦਾਂ ਲੰਗਰ ਲਾਉਣਾ ਹੈ ਠੰਡਿਆਂ ਦਾ ਤੇ ਗਰਾਈ, ਤੇ ਉੱਧਰ ਦੇਖੋ ਡੇ ਗੱਲਬਾਤ ਕਰਨ, ਕਿਉਂਕਿ ਇੱਕੋ ਵਾਰੀ ਜੇ ਸਾਰੇ ਜਾਵਾਂਗੇ ਨਾ ਫਿਰ ਟਾਈਮ ਲੱਗਣਾ ਆ, ਹਨੇਰਾ ਹੋ ਜਾਂਦਾ ਹੁੰਦਾ। ਤੇ ਪਿੰਡ ਗਰਾਈ ਕਰਨ ਲੱਗਿਆਂ ਦੋ ਦਿਨ ਲੱਗ ਜਾਂਦੇ ਆ ਜੀ, ਸਿੱਧੀ ਜਿਹੀ ਗੱਲ ਆ। ਵਲੋਗ ਨਾਲ ਜੁੜੇ ਰਹੋ, ਆ ਕੇ ਅੱਖੀ ਹੁੰਦਾ ਆ ਗਰਾਈ ਚ ਵਿਖਾਈ ਜਾਵਾਂਗੇ ਤੁਹਾਨੂੰ। ਅੱਧੇ ਸੇਵਾਦਾਰ ਬੋਹੜ ਦੀ ਛਾਂ ਮੰਨਣ ਡੇ ਆ, ਤੇ ਅੱਧੇ ਪਿੱਛੇ ਚੜ੍ਹ ਆਏ ਆ ਜੀ, ਅੱਧੇ ਪਿੱਛੇ ਆਉਂਦੇ ਆ, ਕਿਉਂਕਿ ਜਦੋਂ ਅੱਧੇ ਸੇਵਾਦਾਰ ਪਿਛਲੇ ਘਰ 'ਚ ਰਹਿ ਜਾਂਦੇ ਆ ਨਾ, ਫਿਰ ਦੂਜਿਆਂ ਨੂੰ ਉਡੀਕਦੇ ਆ, ਫਿਰ ਇਕੱਠੇ ਹੋ ਕੇ ਤੁਰਦੇ ਆ। ਕਿਉਂਕਿ ਜਦੋਂ ਏਕਾ ਹੋਊਗਾ ਨਾ ਸੰਗਤ ਦਾ, ਸਾਡਾ ਆਪਣਾ ਵੀਰ ਭਰਾ ਭਰਾਵਾਂ ਦਾ, ਤੇ ਅਗਲੇ ਬੰਦੇ ਨੂੰ ਵੀ ਹੋਊਗਾ ਵੀ ਗਰਾਈ ਡੇ ਆ ਕਰਨ। ਤੇ ਹਾਂਜੀ, ਵਲੋਗ ਦੇ ਨਾਲ ਜੁੜੇ ਰਹੋ। ਆਹ ਦੇਖੋ ਜੀ, ਆਹ ਆ ਜੀ ਪਿੰਡ, ਆਇਆ ਜੀ ਜਵਾਨੀ। ਲੰਗਰ ਤੁਹਾਨੂੰ ਦੱਸਤਾ ਵੀ ਠੰਡਿਆਂ ਦਾ ਲੰਗਰ ਤੇ ਨਾਲ ਨਿਊਟਰੀ ਦੇ ਨਾਲ ਬ੍ਰੈਡ ਚੱਲਣਗੇ। ਚਲੋ ਹਾਂਜੀ, ਵਲੋਗ ਨਾਲ ਜੁੜੇ ਰਹੋ। ਪਹੁੰਚ ਚੁੱਕੇ ਹਾਂ ਆਪਾਂ ਜੋਧੇ ਵੀਰ ਘਰੇ, ਵੀਰ ਜਿਹੜਾ ਪੁਰਤਗਾਲ ਆ ਯੋਧਾ। ਇੱਧਰ ਡੇ ਆ ਪਕੜਾਈ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੇ?
ਉਹ ਬੱਲੇ ਰਾਜਾ ਬੱਲੇ।
ਚੜ੍ਹਦੀ ਕਲਾ ਹੋਰ ਜੀ?
ਹੋਰ ਠੀਕ ਠਾਕ।
ਹਾਂਜੀ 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 ਸਾਡੇ ਆ ਜੀ ਆਪਾਂ ਇੱਥੇ ਗਰਾਈ ਕਰਨ।
ਥੋੜੀ ਚਾਹ ਨਹੀਂ ਪੀਣੀ?
ਹੋਰ ਮਤਾਬ ਠੀਕ ਠਾਕ ਆ? ਸੋਟਾ ਹੱਥ ਆਏ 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 ਗੁੱਸੇ ਆ? ਦੇਖਣਾ ਪਈ, ਦੇਖਣਾ ਪਈ। ਹੋਰ ਚੱਲ ਬਾਏ ਕਰਦੇ ਇਹ ਡੇ ਆ ਵੀਰ ਭਰਾ ਸਾਰੇ ਗਰਾਈ ਕਰਨਾ। ਪਹੁੰਚ ਚੁੱਕੇ ਆ ਆਪਾਂ ਜੀ ਇੱਥੇ ਵੀਰ ਹੁਣਾਂ ਦੇ ਘਰੇ, ਜਸ਼ਨ ਹੁਣਾਂ ਦੇ ਘਰੇ ਬੈਠੇ ਆ ਤਾਇਆ ਜੀ। ਕਰਦੇ ਆ ਗਰਾਈ ਦੀ ਪ੍ਰਵਾਨਗੀ ਇਹਨਾਂ ਦੇ ਅੱਗੇ। ਠੀਕ ਠਾਕ ਜੇ? ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੇ? ਸਿਹਤਾਂ ਚੜ੍ਹਦੀ ਕਲਾ।
ਠੀਕ ਹੈ, ਠੀਕ ਹੈ, ਤੁਰੇ ਫਿਰੀਦਾ।
ਜਸ਼ਨ ਕਿੱਥੇ ਆ ਓਏ?
ਸੁੱਤਾ ਹੁੰਦਾ ਅੰਦਰ।
ਆਵਾਜ਼ ਮਾਰ, ਕਿਹੜੇ ਕਮਰੇ ਸੁੱਤਾ? ਅੰਕਲ ਹੋਣੀ ਪਰਨਾ ਬੰਨੀ ਜਾਂਦੇ ਆ। ਪਿਛਲੇ ਸਾਲ ਵੀ ਪਰਨੇ ਮੁਕਾਬਲੇ ਪਹਿਲੇ ਨੰਬਰ ਤੇ ਆਏ, ਬਹੁਤ ਵਧੀਆ ਪਰਨਾ ਬੰਨਦੇ। ਉਧਰ ਭਰਾ ਹੋਣੀ ਲਾਭਣੀ ਵੀ ਆਪਣੇ ਕੋਲ ਪਹੁੰਚ ਗਏ ਆ, ਤੇ ਹੁਣ ਆਪਾਂ ਕਰਾਂਗੇ ਗਰਾਈ। ਮੈਂ ਵੀਰ ਨੂੰ ਫੋਨ ਲਾਤਾ ਸੀ, ਮੈਂ ਕਿਹਾ ਵੀਰ ਪਹੁੰਚ ਜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਸਾਈ ਫਤਿਹ। ਠੀਕ ਠਾਕ ਜੇ? ਚੜ੍ਹਦੀਆਂ ਕਲਾਵਾਂ।
ਵਧੀਆ ਜੀ, ਵਧੀਆ, ਚੜ੍ਹਦੀ ਕਲਾ ਭਾਜੀ।
ਹੁਣ ਕਰਨੀ ਆ ਗਰਾਈ ਆਪਾਂ ਪਿੰਡ। ਪਿੰਡ ਤੇ ਕਰਨੀ ਆ।
ਤੁਹਾਡੇ ਨਾਲ ਹੀ ਆ ਭਾਜੀ, ਤੁਹਾਡੇ ਨਾਲ ਹੀ ਆ ਭਾਜੀ ਅਸੀਂ।
ਪਿੰਡ ਵੀਰ ਰਹਿੰਦੀ ਜਿਹੜੇ ਪਿੰਡ ਰਹਿੰਦੀ ਆ, ਥੋੜਾ ਪਾਸਾ ਹੀ ਹੋਇਆ ਪਰਲੇ ਪਾਸੇ। ਹਾਂਜੀ, ਵਲੋਗ ਨਾਲ ਜੁੜੇ ਰਹੋ, ਤੁਹਾਡੇ ਸਾਹਮਣੇ ਪੇਸ਼ ਹੈ।
ਹਾਂਜੀ, ਓਕੇ।
ਚੈੱਕ ਕਰੋ ਨੰਬਰ ਪਲੇਟ ਦੇ ਪਿੱਛੇ ਪ੍ਰਧਾਨ ਸਾਹਿਬ, ਰੁਤਬਾ ਪ੍ਰਧਾਨ ਸਾਹਿਬ ਦਾ। ਅੰਮ੍ਰਿਤਸਰੋਂ ਏਦਾਂ ਮੋਟਰਸਾਈਕਲ ਲੈ ਆਉਂਦਾ ਆ, ਨਾ ਕੋਈ ਰੋਕਦਾ ਤੇ ਨਾ ਕੋਈ ਟੋਕਦਾ ਆ। ਚੇਅਰਮੈਨ ਸਾਹਿਬ ਵੀ ਗਾੜੀ ਲੰਮੇ ਪਏ ਆ, ਮਿਲਾਂਗੇ ਉਹਨਾਂ ਨੂੰ ਗਾੜੀ ਹੋ ਕੇ। ਵਲੋਗ ਚੱਲਦਾ ਪਿਆ ਆ।
ਸਤਿ ਸ਼੍ਰੀ ਅਕਾਲ, ਠੀਕ ਠਾਕ ਜੇ? ਚੜ੍ਹਦੀ ਕਰਾਈ, ਚੜ੍ਹਦੀ ਕਰਾਈ।
ਬੈਠੇ ਪਾਉ, ਹੋਰ ਕਿੱਦਾਂ ਪਾਉ?
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੇ? ਇੱਧਰ ਕਰਾਂਗੇ ਹੁਣ ਆਪਾਂ ਰੇ ਕਰਾਈ ਗਰਾਈ। ਵੀਰ ਭਰਾ ਪਿੱਛੇ ਆਉਣ ਡੇ ਆ, ਉਹ ਮੋਟਰਸਾਈਕਲ ਦੀਆਂ ਡਾਰਾਂ ਉਹ ਵੇਖੋ ਜੀ। ਅੱਧੇ ਵੀਰ ਭਰਾ ਉੱਧਰ ਪਿਛਲੇ ਘਰੇ ਆ। ਤੇ ਹਾਂਜੀ, ਵਲੋਗ ਨਾਲ ਜੁੜੇ ਰਹੋ। ਆਹ ਆ ਜੀ ਪੰਜਾਬ, ਵੇਖੋ ਜੀ, ਕਿੱਕਰ ਦੇ ਥੱਲੇ ਬੈਠੇ ਆ ਸਾਰੇ ਵੀਰ ਭਰਾ, ਨਿਆਰੇ ਲੈਣ ਡੇ ਆ, ਗੂੜੀ ਛਾਂ ਦਾ ਆਨੰਦ ਲੈਂਦੇ ਪਏ ਆ ਸਾਰੇ ਹੀ। ਓਏ ਆ ਜਾ। ਅਮਰੂਦ ਤੋੜ ਲਿਆ ਜਾਂਦੇ ਇਹਨਾਂ ਨੇ, ਫਰੂਟ ਤੋੜ ਲਏ ਹੋਂਗੇ, ਸਿਹਤ ਦਾ ਵੀ ਧਿਆਨ ਰੱਖਦੇ ਆ ਨਾਲ ਹੀ। ਕਿੱਧਰ ਨੂੰ ਜਾਣਾ ਨੇ? ਜਿੰਦਰ ਗੁਰਾਂ ਵੱਲ ਚੱਲੇ ਹੁਣ, ਅੱਧੇ ਬੰਦੇ ਗਾੜੀ ਚੱਲ ਗਿਆ। ਜੁੜੇ ਰਹੋ ਵਲੋਗ ਨਾਲ। ਸਾਰੇ ਵੀਰ ਭਰਾ ਕਰਨ ਡੇ ਆ ਮਿਹਨਤ, ਗਰਾਈ ਕਰਨ ਡੇ। ਇੱਧਰ ਕੁਰੀਆਂ ਚ ਡੇ ਹੁਣ ਆਪਾਂ ਕਰਨਾ। ਜਿੰਨੇ ਜਿਹੜੇ ਵੀਰਾਂ ਨੂੰ ਮੈਸੇਜ ਪਹੁੰਚਿਆ ਵਾ, ਸਾਰੇ ਵੀਰ ਭਰਾ ਆਏ ਆ। ਕੁਰੇ ਉਧਰੋਂ ਕੱਢ ਆਏ ਆ ਸਾਰੇ ਭਰਾ ਦੇ, ਹੁਣ ਪਿੰਡ ਵਾਲ ਐਂਟਰੀ ਪੈਣ ਲੱਗੀ ਆ ਤੇ ਵਲੋਗ ਨਾਲ ਜੁੜੇ ਰਹੋ। ਗਰਾਈ ਕਰਕੇ ਤੇ ਆਪਾਂ ਪਾਰਕ 'ਚ ਪਹੁੰਚੇ ਆ, ਠੰਡਾ ਠੰਡਾ ਲੱਗੇ ਆ ਪੀਣ। ਸਾਰੇ ਭਰਾ ਆ ਗਏ ਆਪਣੇ ਨਾਲ ਤੇ ਅੱਧੇ ਕੁ ਪਿੰਡ ਦੀ ਹੋ ਗਈ ਆ ਗਰਾਈ, ਕੁਰੀਆਂ ਕਰਿਆ ਜਦੋਂ ਅੱਧਾ ਪਿੰਡ ਕੱਢਤਾ ਆ ਤੇ ਬਾਕੀ ਥੋੜੀ ਇੱਕ ਅੱਧਾ ਦਿਨ ਲੱਗੂਗਾ ਤੇ ਫੇਰ ਆਪਾਂ ਕੱਢ ਦਾਂਗੇ ਗਰਾਈ ਨੂੰ। ਆਇਆ ਜੀ ਪਿੰਡ ਵਾਲੀ ਗਰਾਊਂਡ ਦੇਖੋ ਜੀ, ਕੈਨੇਡਾ ਹੀ ਲੱਗਦਾ ਵਾ, ਕੈਨੇਡਾ ਤੋਂ ਘੱਟ ਵੀ ਨਹੀਂ ਆ ਤੇ ਖੁੱਲਾ ਵੀ ਨਹੀਂ। ਐਕਸਰਸਾਈਜ਼ਾਂ ਪੂਰੀ ਮਿਹਨਤ ਲਾਉਣ ਡੇ ਆ ਮੁੰਡੇ ਦੇ, ਵਲੋਗ ਪੂਰਾ ਜੁੜਿਆ ਪਿਆ ਵਾ ਜੀ। ਸਾਰੇ ਵੀਰ ਭਰਾ ਤਨੋਂ ਮਨੋਂ ਸੇਵਾ ਕਰਨ ਡੇ ਆ, ਕਿਉਂਕਿ ਏਕਾ ਬਹੁਤ ਜ਼ਿਆਦਾ ਹੈ ਮੁੰਡਿਆਂ ਦਾ। ਜਿੱਧਰ ਨੂੰ ਜਾਂਦੇ ਆ ਉਧਰ ਨੂੰ ਇਕੱਠੇ ਹੋ ਜਾਂਦੇ ਆ ਸਾਰੇ, ਇਹਦੇ ਫਿਰ ਉਗਰਾਹੀ ਕਰਦੇ ਆ। ਤੇ ਹਾਂਜੀ, ਵਲੋਗ ਨਾਲ ਜੁੜੇ ਰਹੋ, ਠੰਡਾ ਠੰਡਾ ਪੀਂਦੇ ਆ। ਚੱਲਣ ਡਿਆ ਜੀ ਮਾਝਾ ਸਪਰੈਡ ਵੀ, ਵੱਖ ਵੱਖ ਡਿਸ਼ਾਂ ਚੱਲਣ ਡੀਆਂ ਵਾ ਜੀ, ਨਜ਼ਾਰੇ ਲੱਗੇ ਪਏ ਆ। ਜਾ ਜਾ ਫੋਨ ਚੱਲ। ਸਾਡੇ ਕਸ਼ਮਾਨ ਜੀ ਵੀ ਪਹੁੰਚ ਚੁੱਕੇ ਨੇ। ਠੀਕ ਠਾਕ ਜੇ? ਇਹ ਕਸ਼ਮੀਰ ਸਿੰਘ ਸਾਬਕਾ ਸਰਪੰਚ ਦਾ ਛੋਟਾ ਪੁੱਤ ਹੈ, ਬੜਾ ਨਾਮ ਹੈ ਵੀਰ ਦਾ। ਹੋ ਚੱਲੀ ਹੈ ਗਰਾਈ, ਥੋੜੀ ਜਿਹੀ ਰਹਿ ਗਈ ਆ। ਇਧਰ ਪਿੰਡ ਦੇ ਥੋੜੇ ਬੜੇ ਘਰ ਕੱਢਣ ਡੇ ਆ, ਬਸ ਉਹ ਚੱਲੀ ਆ। ਆਹ ਹੈ ਜੀ ਪੰਜਾਬ, ਛੋਟੇ ਛੋਟੇ ਬੱਚੇ ਇੱਕੋ ਖੇਡਣ ਡੇ ਆ। ਪੰਜਾਬ ਹੈ ਜੀ। ਸਾਰੇ ਭਰਾ ਆਪਣੇ ਨਾਲ ਸੇਵਾ ਕਰਦੇ ਪਏ ਆ, ਵੀਰ ਭਰਾਵਾਂ ਦਾ ਯੋਗਦਾਨ ਹੈ ਸਾਰਿਆਂ ਦਾ। ਗਰਾਈ ਹੋ ਚੱਲੀ ਆ ਤੇ ਕੱਲ ਪਰਸੋਂ ਤੱਕ ਕਹਿੰਦੇ ਆਰਡਰ ਦੇ ਆਉਣਾ ਠੰਡਿਆਂ ਦਾ, ਤੇ ਫਿਰ ਖੜਾਂਗੇ ਟਰਾਲੀ ਦੇ ਵਿੱਚ ਰੱਖ ਕੇ ਪੇਟੀਆਂ।
ਆਹ ਚੀਜ਼ ਬਹੁਤ ਚਿਰ ਪਿੱਛੋਂ ਮੈਨੂੰ ਵੇਖਣ ਨੂੰ ਮਿਲੀ ਆ। ਜਦੋਂ ਇਹ ਜਦੋਂ ਅਸੀਂ ਪਹਿਲਾਂ ਗਰਾਈ ਕਰਦੇ ਨੇ ਨਾ, ਐਦਾਂ ਮੁੰਡੇ ਸਾਰੇ ਇਕੱਠੇ ਤੁਰਦੇ ਹੁੰਦੇ ਸੀ, ਤੇ ਅੱਜ ਬੜੇ ਚਿਰ ਪਿੱਛੋਂ ਇਹ ਸਮਾਂ ਵੇਖਣ ਨੂੰ ਮਿਲਿਆ ਵਾ। ਭਰਾ ਸਾਰੇ ਜੁੜੇ ਹੋ, ਪਿੱਛੋਂ ਤੱਕ ਵੱਡਾ ਇਕੱਠ ਆ, ਗਰਾਈ ਕਰਨ ਦੇ, ਕੋਈ ਰੈਲੀ ਨਹੀਂ ਹੈਗੀ ਇਹ। ਲਓ ਜੀ ਕਰ ਇੱਕ ਬੋਲੇ ਸੋਹਣੇ ਹਾਲ। ਗਾੜੀ ਤੱਕ ਵੇਖੋ ਕਿੰਨਾ ਇਕੱਠ ਆ ਜੀ।
ਉਹਨਾਂ ਮੈਂ ਕਿਹਾ ਗਰਾਈ ਜਾਂਦਾ ਗਈ ਆ ਉਹ ਕਹਿੰਦਾ।
ਅੱਛਾ, ਇਹੀ ਆ ਵਾ, ਠੀਕ ਆ। ਤੇ ਸਾਰੇ ਭਰਾ ਡੇ ਆ ਜੀ ਸੇਵਾ ਕਰਨ, ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਆ।
ਨਹੀਂ ਵੀਰ, ਤੇਰੀ ਬਹੁਤ ਵੱਡੀ ਸੇਵਾ, ਸਾਰਿਆਂ ਨੂੰ ਦਰਸ਼ਨ ਕਰਾਉਣ ਡਿਆ ਤੂੰ, ਸਾਰਾ ਅਪਡੇਟ ਦਿੰਦਾ ਰਹਿੰਦਾ।
ਆ ਬਾਹਰ ਬੈਠੇ ਵਾਲੇ ਭਰਾ ਨਾ ਜਿਹੜੇ, ਉਹਨਾਂ ਦਾ ਕਰਕੇ ਥੋੜਾ ਬਣਾ ਲਈਦਾ ਵਲੋਗ।
ਉਹ ਵੀਰ ਤਰਸਦੇ ਆ ਕਿ ਸਾਨੂੰ ਰਾਜਾ ਸਾਰਾ ਕੁਝ ਪਿੰਡ ਦਾ ਮਾਹੌਲ ਵਿਖਾ ਦਿੰਦਾ।
ਯਾਰ ਯਾਦਾਂ ਆ, ਭਰਾ ਵੇਂਦੇ ਆ ਸਾਰੇ ਜਿਹੜੇ ਬਾਹਰ ਵਾਲਾ ਮਾਹੌਲ। ਆਪਕੇ ਕਿਆ ਬਿਆਨ ਹੈ ਇਸ ਰੈਲੀ ਮੇਂ?
ਅਰੇ ਬੁਲਾਵੇ ਨਿਹਾਲ ਹੋਈ ਆਵੇ, ਮਹਾਂਪੁਰਖ ਬਾਬਾ ਬਾਲਾ ਸਿੰਘ ਸਾਹਿਬ ਜੀ ਨੂੰ ਭਾਵੇ, ਨਿਹਾਲ ਹੋਈ ਆਵੇ। ਸਾਰੇ ਬੁਲਾਵੇ ਨਿਹਾਲ ਹੋਈ ਆਵੇ, ਗਾਈਆਂ ਨੂੰ ਭਾਵੇ।
ਸਾਰੇ ਵੀਰ ਭਰਾ ਇਕੱਠੇ ਹੋਏ ਆ, ਸਮਾਪਤੀ ਕਰਦੇ ਆ ਅੱਜ ਦੇ ਦਿਨ ਦੀ। ਜਿਹੜੀ ਗਰਾਈ ਰਹਿ ਗਈ ਆ, ਕੱਲ ਨੂੰ ਕਰਾਂਗੇ। ਅੱਜ ਦਾ ਵਲੋਗ ਇੱਥੇ ਖਤਮ ਕਰਦੇ ਆਂ ਜੀ। ਕੱਲ ਨਵੇਂ ਵਲੋਗ ਦੇ ਨਾਲ ਮਿਲਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।